ਨਾਸਰੀ ਦੇ ਨਾਂ ਦੇ ਵਿੱਚ ਮੈਂ ਸਭ ਦਾ ਸਵਾਗਤ ਕਰਦਾ। ਮੇਰਾ ਨਾਮ ਪਾਸਟਰ ਈਸ਼ਵਰ ਸਿੰਘ ਹੈ ਤੇ ਆਓ ਆਪਾਂ ਪ੍ਰਭੂ ਦੇ ਬਚਨ ਦੇ ਵਿੱਚੋਂ ਅੱਜ ਸਿੱਖੀਏ। ਹਾਲੇਲੂਇਆ। ਯਿਸੂ ਨੇ पुकार कर कहा, जो मुझ पर विश्वास करता है वह मुझ पर नहीं, मेरे भेजने वाले पर विश्वास करता है। ਸੋ ਪ੍ਰਭੂ ਯਿਸੂ ਮਸੀਹ ਸਾਨੂੰ ਕੀ ਦੱਸ ਰਹੇ ਹੈਗੇ ਆ? ਇਹ ਜੋ ਆਇਤ ਪੜ੍ਹੀ ਆ, ਇਹ ਯੂਹੰਨਾ ਉਹਦਾ 12ਵਾਂ ਅਧਿਆਇ ਅਤੇ ਉਹਦੀ 44 ਆਇਤ ਹੈਗੀ ਆ। John chapter 12 verse 44. ਸੋ ਯਿਸੂ ਮਸੀਹ ਨੇ ਕੀ ਕਿਹਾ? ਜੋ ਮੇਰੇ ਤੇ ਵਿਸ਼ਵਾਸ ਕਰਦਾ ਆ, ਉਹ ਮੇਰੇ ਭੇਜਣ ਵਾਲੇ ਤੇ ਵਿਸ਼ਵਾਸ ਕਰਦਾ ਆ। ਕਈ ਧਰਮ ਜਿਹੜੇ ਕਹਿ ਰਹੇ ਹੈਗੇ ਯਿਸੂ ਮਸੀਹ ਕੀ ਆ, ਇਨਸਾਨ ਆ, ਜਾਂ ਯਿਸੂ ਮਸੀਹ ਕੀ ਆ, ਪਰਮੇਸ਼ਵਰ ਨਹੀਂ ਹੈ, ਤੇ ਯਿਸੂ ਮਸੀਹ ਨੇ ਕਦੇ ਵੀ ਆਪਣੇ ਆਪ ਨੂੰ ਰੱਬ ਨਹੀਂ ਕਿਹਾ, ਪਰਮੇਸ਼ਰ ਨਹੀਂ ਕਿਹਾ। ਜਿਸ ਤਰ੍ਹਾਂ ਇਸਲਾਮ ਆ, ਮੁਸਲਮਾਨ ਆ, ਉਹ ਯਿਸੂ ਮਸੀਹ ਨੂੰ ਕੀ ਆ, ਇੱਕ ਪ੍ਰੋਫਟ ਕਰਕੇ ਮੰਨਦੇ ਹੈਗੇ ਆ, ਤੇ ਉਹ ਕਹਿੰਦੇ ਆ ਕਿ ਯਿਸੂ ਮਸੀਹ ਨੇ ਕਦੇ ਵੀ ਆਪਣੇ ਆਪ ਨੂੰ ਰੱਬ ਨਹੀਂ ਕਿਹਾ, ਬਾਈਬਲ ਦੇ ਵਿੱਚੋਂ ਸਾਬਤ ਕਰੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ। ਪਰ ਕਿਉਂਕਿ ਇਹ ਕਿੱਧਰੋਂ ਆਉਂਦੀਆਂ ਕੀ ਗੱਲਾਂ? ਇਹ ਸ਼ੈਤਾਨ ਦੀ ਵੱਲੋਂ ਆ। ਕੋਈ ਸ਼ੈਤਾਨ ਨਹੀਂ ਚਾਹੁੰਦਾ ਕਿ ਯਿਸੂ ਮਸੀਹ ਨੂੰ ਕੋਈ ਪ੍ਰਭੂ ਕਰਕੇ ਅਪਣਾਵੇ। ਪਰ ਮੇਰੇ ਭੈਣੋ ਤੇ ਭਰਾਵੋ, ਪ੍ਰਭੂ ਦਾ ਬਚਨ ਸਾਨੂੰ ਦੱਸਦਾ ਹੈਗਾ, ਯਿਸੂ ਮਸੀਹ ਨੇ ਕਿਹਾ ਹੈ ਕਿ ਜੋ ਮੇਰੇ ਤੇ ਭਰੋਸਾ ਰੱਖਦਾ ਹੈਗਾ, ਉਹ ਮੇਰੇ ਭੇਜਣ ਵਾਲੇ ਤੇ ਭਰੋਸਾ ਰੱਖਦਾ ਹੈਗਾ। ਭੇਜਣ ਵਾਲਾ ਕੌਣ ਆ? ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ। ਅਸੀਂ ਤੁਸੀਂ ਨਹੀਂ ਕਹਿ ਸਕਦੇ ਕਿ ਜਿਹੜਾ ਮੇਰੇ ਤੇ ਭਰੋਸਾ ਰੱਖਦਾ ਆ, ਉਹ ਯਿਸੂ ਮਸੀਹ ਤੇ ਭਰੋਸਾ ਰੱਖਦਾ ਹੈਗਾ ਆ, ਕਿਉਂਕਿ ਜੇਕਰ ਤੁਸੀਂ ਪ੍ਰੋਫਟ ਆ ਜਾਂ ਮੈਂ ਪ੍ਰੋਫਟ ਆ, ਮੈਂ ਰੱਬ ਦਾ ਕੰਮ ਕਰਦਾ, ਮੈਂ ਰੱਬ ਦਾ ਬੰਦਾ ਹਾਂ, ਮੈਂ ਸਿਖਾਉਣ ਵਾਲਾ ਹੈਗਾ ਆ, ਤੁਸੀਂ ਮੇਰੇ ਤੇ ਭਰੋਸਾ ਕਰਕੇ ਯਿਸੂ ਤੇ ਭਰੋਸਾ ਨਹੀਂ ਕਰ ਸਕਦੇ ਜਾਂ ਰੱਬ ਤੇ ਭਰੋਸਾ ਨਹੀਂ ਕਰ ਸਕਦੇ, ਬਲਕਿ ਤੁਹਾਨੂੰ ਕੀ ਆ, ਰੱਬ ਤੇ ਭਰੋਸਾ ਕਰਨਾ ਪੈਣਾ, ਤੁਹਾਨੂੰ ਯਿਸੂ ਤੇ ਭਰੋਸਾ ਕਰਨਾ ਪੈਣਾ ਹੈਗਾ। ਹਾਲੇਲੂਇਆ, ਹਾਲੇਲੂਇਆ। ਪਰ ਜੇ ਤੁਸੀਂ ਇਕੱਲਾ ਹੀ ਰੱਬ ਤੇ ਭਰੋਸਾ ਕਰਦੇ ਹੈਗੇ ਆ, ਯਿਸੂ ਤੇ ਭਰੋਸਾ ਨਹੀਂ ਕਰਦੇ, ਤਾਂ ਫਿਰ ਤੁਸੀਂ ਰੱਬ ਤੇ ਵੀ ਭਰੋਸਾ ਨਹੀਂ ਕਰਦੇ, ਕਿਉਂਕਿ ਜੇ ਤੁਸੀਂ ਯਿਸੂ ਨੂੰ ਕਬੂਲ ਨਹੀਂ ਕੀਤਾ ਤੇ ਰੱਬ ਨੂੰ ਵੀ ਤੁਸੀਂ ਕਬੂਲ ਨਹੀਂ ਕੀਤਾ। ਹੋ ਸਕਦਾ ਤੁਸੀਂ ਕਿਸੇ ਹੋਰ ਰੱਬ ਨੂੰ ਕਬੂਲ ਕੀਤਾ ਹੋਵੇ। ਕੋਈ ਸ਼ੈਤਾਨ ਨੂੰ ਵੀ ਅੱਜ ਕੱਲ੍ਹ ਲੋਕ ਰੱਬ ਕਹਿੰਦੇ ਹੈਗੇ ਆ, ਕਿ ਬੁੱਤ ਬਣਾਏ ਹੈਗੇ ਆ, ਉਹਨਾਂ ਨੂੰ ਕੋਈ ਰੱਬ ਕਹੀ ਜਾਂਦਾ ਹੈਗਾ, ਜਿਹਨੇ ਆਪਣੇ ਰੱਬ ਸਾਰਿਆਂ ਨੇ ਕੀ ਆ, ਬਣਾਏ ਹੈਗੇ ਆ। ਪਰ ਕੀ ਹੈਗਾ ਆ, ਪਰ ਗੱਲ ਕੀ ਹੈਗੀ ਆ, ਜੋ ਰੱਬ ਹੈ, ਇਹਦਾ ਮਤਲਬ ਨਹੀਂ ਤੁਸੀਂ ਕਿਸੇ ਨੂੰ ਵੀ ਰੱਬ ਕਹਿ ਦਿਓ, ਰੱਬ ਬਣ ਗਿਆ। ਨਹੀਂ, ਨਹੀਂ, ਨਹੀਂ। ਰੱਬ ਹੈ ਉਹ ਕੀ ਆ, ਰੱਬ ਆ, ਉਹ ਯਿਸੂ ਮਸੀਹ ਆ। ਹਾਲੇਲੂਇਆ। ਸੋ 45 ਆਇਤ ਦੇ ਵਿੱਚ ਲਿਖਿਆ ਹੈ, और जो मुझे देखता है वह मेरे भेजने वाले को देखता है। ਜਿਹੜਾ ਮੈਨੂੰ ਦੇਖਦਾ ਹੈਗਾ, ਮੇਰੇ ਭੇਜਣ ਵਾਲੇ ਨੂੰ ਕੀ ਆ, ਦੇਖਦਾ ਹੈਗਾ। मैं जगत में ज्योति होकर आया हूं, ताकि जो कोई मुझ पर विश्वास करे वह अंधकार में ना रहे। ਜੋ ਮੇਰੇ ਤੇ ਕੀ ਆ ਵਿਸ਼ਵਾਸ ਕਰੇ, ਜੋ ਕੀ ਆ ਮੇਰੇ ਵਿੱਚ ਰਹੇ, ਉਹ ਕੀ ਆ ਅੰਧਕਾਰ ਦੇ ਵਿੱਚ ਨਾ ਰਹੇ, ਕਿਉਂਕਿ ਮੈਂ ਕੀ ਆ ਜੋਤੀ ਹੋ ਕੇ ਆਇਆ। ਜੋਤੀ ਕਿਸ ਤਰ੍ਹਾਂ, ਚਾਨਣ, ਯਿਸੂ ਮਸੀਹ ਨੂੰ ਚਾਨਣ ਕਿਉਂ ਕਿਹਾ ਗਿਆ? ਕਿਉਂਕਿ ਉਸ ਤੋਂ ਪਹਿਲਾਂ ਪਰਮੇਸ਼ਵਰ ਨੂੰ ਕੀ ਆ ਕੋਈ ਜਾਣ ਨਹੀਂ ਸੀ ਸਕਦਾ।
ਕਿਉਂਕਿ ਕੋਈ ਵੀ ਇਹੋ ਜਿਹਾ ਰਾਸਤਾ ਨਹੀਂ ਸੀ ਜੋ ਰੱਬ ਕੋਲ ਕੀ ਆ ਲਿਜਾ ਸਕਦਾ ਸੀਗਾ। ਯਿਸੂ ਮਸੀਹ ਇੱਕ ਚਾਨਣ ਬਣ ਕੇ ਆਏ ਆ, ਹਨੇਰੀਆਂ ਅੱਖਾਂ ਨੂੰ ਚਾਨਣ ਲੈ ਕੇ ਆਇਆ ਹੈਗਾ, ਹਨੇਰੇ ਰਾਸਤੇ ਦੇ ਵਿੱਚ ਚਾਨਣ ਲੈ ਕੇ ਆਇਆ ਹੈਗਾ ਵੀ ਆਹ ਰਾਸਤਾ ਜਿਹੜਾ ਹੈਗਾ ਰੱਬ ਦੀ ਵੱਲ ਜਾਂਦਾ, ਉਹ ਮੈਂ ਆ। ਜੇ ਤੁਸੀਂ ਉਸ ਰਾਸਤੇ ਤੇ ਆਓਗੇ ਤਾਂ ਤੁਸੀਂ ਦੇਖੋਗੇ ਕਿ ਮੈਂ ਹੀ ਕੀ ਆ, ਪਰਮੇਸ਼ਰ ਹਾਂ। ਯਿਸੂ ਮਸੀਹ ਇਹ ਮਨਾਉਣ ਨਹੀਂ ਆਏ ਕਿ ਤੁਸੀਂ ਮੈਨੂੰ ਰੱਬ ਬਣਾਓ, ਕਿਉਂਕਿ ਖੁਦ ਯਿਸੂ ਮਸੀਹ ਕੀ ਖੁਦ ਪਰਮੇਸ਼ਰ ਆ, ਉਹ ਖੁਦ ਮੁਕਤੀ ਦਾਤਾ ਆ, ਉਹਨੂੰ ਕਿਸੇ ਨੂੰ ਵੀ ਮਨਾਉਣ ਦੀ ਜ਼ਰੂਰਤ ਨਹੀਂ ਹੈਗੀ। ਪਰ ਉਹ ਇਹ ਦੱਸਣ ਆਏ ਆ ਕਿ ਮੈਂ ਹੀ ਰਾਸਤਾ ਆ, ਮੈਂ ਹੀ ਉਹ ਆ ਜਿਹਨੇ ਮੈਨੂੰ ਘੱਲਿਆ ਹੈਗਾ। ਤੁਸੀਂ ਮੇਰੇ ਕੋਲ ਆਓਗੇ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ, ਤੁਸੀਂ ਰੱਬ ਨੂੰ ਕੀ ਪਹਿਚਾਣ ਲੱਗੇ, ਤੁਸੀਂ ਭੇਜਣ ਵਾਲੇ ਨੂੰ ਕੀ ਪਹਿਚਾਣ ਲਵੋਗੇ, ਉਹ ਮੈਂ ਹਾਂ। ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਜਦੋਂ ਅਸੀਂ ਵਿਸ਼ਵਾਸ ਕਰਦੇ ਹੈਗੇ ਹਾਂ, ਅਸੀਂ ਵਿਸ਼ਵਾਸ ਕਰਦੇ ਹਾਂ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਵਿੱਚ। ਹਾਲੇਲੂਇਆ। ਕਿ ਕਈ ਕਹਿੰਦੇ ਹੈਗੇ ਆ ਇਸਲਾਮ, ਮੁਸਲਮਾਨ ਕਹਿੰਦੇ ਹੈਗੇ ਆ, ਹੋਰ ਧਰਮ ਕੀ ਕਹਿੰਦੇ ਕਿ ਜਿਹੜੇ ਮਸੀਹ ਆ, ਕ੍ਰਿਸਚਨ ਆ, ਈਸਾਈ ਆ, ਉਹ ਤਿੰਨਾਂ ਰੱਬਾਂ ਦੇ ਉੱਤੇ ਵਿਸ਼ਵਾਸ ਕਰਦੇ ਹੈਗੇ ਆ। ਜਿਸ ਤਰ੍ਹਾਂ ਸਾਡਾ ਸਰੀਰ ਵੀ ਆ, ਸਰੀਰ ਜਿਹੜਾ ਹੈਗਾ ਆ ਅਸੀਂ ਮਹਿਸੂਸ ਕਰਦੇ ਆ, ਪਰ ਸਾਡੇ ਕੋਲ ਆਤਮਾ ਵੀ ਆ। ਸਾਡੇ ਕੋਲ ਕੀ ਆ? ਸਾਡਾ ਮਨ ਵੀ ਆ, ਸਾਡੀ ਸੋਚ ਵੀ ਆ, ਸਾਡਾ ਦਿਮਾਗ ਵੀ ਆ। ਜਿਸ ਤਰ੍ਹਾਂ ਜਿਹੜਾ ਆਤਮਾ ਆ, ਆਤਮਾ ਗੱਲ ਕਿਹਦੇ ਨਾਲ ਕਰਦਾ? ਤੁਹਾਡੇ ਦਿਮਾਗ ਨਾਲ ਜਾਂ ਤੁਹਾਡੇ ਮਨ ਦੇ ਨਾਲ ਗੱਲ ਕਰਦਾ ਹੈਗਾ। ਤੇ ਜਿਹੜਾ ਤੁਹਾਡਾ ਮਨ ਆ, ਉਹ ਕੀ ਆ? ਤੁਹਾਡੇ ਸਰੀਰ ਨੂੰ ਸਿਗਨਲ ਕੀ ਆ ਘੱਲਦਾ ਹੈਗਾ। ਫਿਰ ਸਰੀਰ ਉਹ ਕੀ ਆ ਕੰਮ ਕਰਦਾ ਹੈਗਾ, ਕਿਉਂਕਿ ਆਤਮਾ ਆਪਣੇ ਆਪ ਨਹੀਂ ਕੰਮ ਕਰ ਸਕਦਾ। ਇਸੇ ਤਰ੍ਹਾਂ ਕੀ ਹੈਗਾ ਆ, ਤੁਹਾਡਾ ਦਿਮਾਗ ਜਿਹੜਾ, ਆਤਮਾ ਜਿਹੜੀ ਮੈਂ ਗੱਲ ਕਰ ਰਿਹਾ, ਉਹ ਤੁਹਾਡਾ ਆਤਮੇ ਦੀ ਗੱਲ ਕਰ ਰਿਹਾ, ਪਰਮੇਸ਼ਰ ਦੇ ਆਤਮੇ ਦੀ ਨਹੀਂ ਗੱਲ ਕਰ ਰਿਹਾ। ਸੋ ਪਰ ਜਿਹੜਾ ਤੁਹਾਡਾ ਦਿਮਾਗ ਵੀ ਜਿਹੜਾ ਹੈਗਾ, ਤੁਹਾਡੀ ਸੋਚ ਵੀ ਹੈਗੀ, ਉਹ ਆਪਣੇ ਆਪ ਕੰਮ ਨਹੀਂ ਕਰ ਸਕਦੀ। ਉਹਦੇ ਲਈ ਉਹਨੂੰ ਸਰੀਰ ਦੀ ਜ਼ਰੂਰਤ ਹੈ। ਉਹ ਸਰੀਰ ਦੇ ਦੁਆਰਾ ਹੀ ਕੀ ਆ ਸਾਰਾ ਕੰਮ ਹੁੰਦੇ ਹੈਗੇ ਆ। ਸੋ ਇਸੇ ਤਰ੍ਹਾਂ ਜੋ ਪਰਮੇਸ਼ਵਰ ਆ, ਉਹ ਆਪਣੇ ਆਪ ਕੰਮ ਨਹੀਂ ਕਰਦਾ। ਜਦੋਂ ਉਹ ਕੰਮ ਕਰਦਾ ਹੈਗਾ ਆ, ਜਿਸ ਤਰ੍ਹਾਂ ਸਾਡਾ ਮਨ ਆ, ਸਾਡੀ ਸੋਚ ਆ, ਇਸੇ ਤਰ੍ਹਾਂ ਉਹ ਯਿਸੂ ਮਸੀਹ ਦੇ ਦੁਆਰਾ ਕੰਮ ਕਰਦਾ ਆਤਮਾ ਪਰਮੇਸ਼ਰ। ਪਰ ਜਿਹੜਾ ਕੰਮ ਕਰਦਾ ਹੈਗਾ ਹੈ, ਜਿਹੜਾ ਰਚਦਾ ਹੈਗਾ ਆ, ਉਹ ਕੀ ਆ? ਪਵਿੱਤਰ ਆਤਮਾ ਆ, ਜਿਹੜਾ ਕਿ ਅੱਜ ਕੀ ਆ ਤੁਹਾਡੇ ਨਾਲ ਹੈ। ਯਿਸੂ ਮਸੀਹ ਨੇ ਕਿਹਾ ਸੀਗਾ, ਜਦੋਂ ਮੈਂ ਜਾਵਾਂਗਾ ਤੇ ਸਹਾਇਕ ਤੁਹਾਡੇ ਕੋਲ ਕੀ ਆਵੇਗਾ, ਉਹ ਤੁਹਾਡੀ ਮਦਦ ਕਰੇਗਾ, ਉਹ ਤੁਹਾਨੂੰ ਮੇਰੀਆਂ ਗੱਲਾਂ ਸਿਖਾਲੇਗਾ, ਉਹ ਤੁਹਾਨੂੰ ਕੰਮ ਸਿਖਾਲੇਗਾ, ਉਹ ਤੁਹਾਨੂੰ ਦੱਸੇਗਾ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਕੀ ਆ ਨਹੀਂ ਕਰਨਾ। ਹਰ ਚੀਜ਼ਾਂ ਤੁਹਾਨੂੰ ਕੀ ਆ ਉਹ ਸਿਖਾਲੇਗਾ। ਸੋ ਤੁਹਾਨੂੰ ਬਚਨ ਸਿਖਾਲੇਗਾ, ਤੁਹਾਨੂੰ ਅਕਲ ਦੇਵੇਗਾ, ਤੁਹਾਨੂੰ ਬੁੱਧੀ ਦੇਵੇਗਾ। ਉਹ ਕੀ ਆ? ਆਤਮਾ ਆ। ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਸਰੀਰ ਦੇ ਵਿੱਚ ਤਿੰਨ ਹੈਗੇ ਆ, ਪਰ ਫਿਰ ਵੀ ਅਸੀਂ ਇੱਕ ਆ, ਇਸੇ ਤਰ੍ਹਾਂ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਤਿੰਨ ਹੋਣ ਦੀ ਬਜਾਏ ਵੀ ਕਿ ਉਹ ਇੱਕ ਆ, ਕਿਉਂਕਿ ਉਹ ਇੱਕ ਦੂਸਰੇ ਤੋਂ ਬਿਨਾਂ ਕੁਝ ਵੀ ਨਹੀਂ ਕਰਦੇ, ਕਿਉਂਕਿ ਉਹ ਕੀ ਹਨ? ਇੱਕ ਹਨ। ਸੋ ਮੇਰੇ ਭੈਣੋ ਤੇ ਭਰਾਵੋ, ਯਿਸੂ ਮਸੀਹ ਨੂੰ ਕੀ ਆ ਪਰਮੇਸ਼ਵਰ ਕਰਕੇ ਕੀ ਆ ਅਪਣਾਉਣਾ ਹੈਗਾ ਆ। ਜੇਕਰ ਕੋਈ ਤੁਹਾਨੂੰ ਕਹੇ ਯਿਸੂ ਮਸੀਹ ਤਾਂ ਸਿਰਫ ਪ੍ਰੋਫੇਟ ਆ, ਯਿਸੂ ਮਸੀਹ ਤਾਂ ਸਿਰਫ ਕੋਈ ਚੰਗਾ ਸਿਖਾਉਣ ਵਾਲਾ ਸੀਗਾ, ਉਹ ਚੰਗਾ ਇਨਸਾਨ ਸੀਗਾ, ਇਹਦਾ ਮਤਲਬ ਕੀ ਹੈਗਾ ਆ? ਜਦ ਕਿ ਯਿਸੂ ਮਸੀਹ ਸੀ, ਪਰ ਇਹ ਸ਼ੈਤਾਨ ਦੀ ਵੱਲੋਂ ਕੀ ਆ ਹੈ, ਕਿਉਂਕਿ ਉਹ ਸਿਰਫ ਤੁਹਾਨੂੰ ਇੱਕ ਯਿਸੂ ਮਸੀਹ ਨੂੰ ਚੰਗਾ ਇਨਸਾਨ ਕਰਕੇ ਮੰਨਣਾ ਚਾਹੁੰਦੇ। ਪਰ ਤੁਹਾਨੂੰ ਮੁਕਤੀ ਤਾਂ ਮਿਲਣੀ ਹੈਗੀ ਹੈ ਜੇਕਰ ਤੁਸੀਂ ਯਿਸੂ ਮਸੀਹ ਨੂੰ ਪ੍ਰਭੂ ਪਰਮੇਸ਼ਵਰ ਮੁਕਤੀਦਾਤਾ ਕਰਕੇ ਕਬੂਲ ਕਰੋਗੇ, ਫਿਰ ਤੁਹਾਨੂੰ ਕੀ ਹੈ ਮੁਕਤੀ ਕੀ ਹੈ ਮਿਲਣੀ ਚਾਹੁੰਦੀ ਹੈ। ਸ਼ੈਤਾਨ ਚਾਹੁੰਦਾ ਹੈਗਾ ਆ ਕਿ ਤੁਸੀਂ ਯਿਸੂ ਮਸੀਹ ਨੂੰ ਅੱਛਾ ਇਨਸਾਨ ਬਣਾ ਕਰਕੇ ਕਬੂਲ ਕਰ ਲਓ, ਉਹਨੂੰ ਪ੍ਰੋਫੇਟ ਕਰਕੇ, ਉਹਨੂੰ ਚੰਗਾ ਚੰਗਾ ਇੱਕ ਇਨਸਾਨ ਕਰਕੇ, ਇੱਕ ਮਹਾਨ ਸ਼ਖਸੀਅਤ ਕਰਕੇ ਕਬੂਲ ਕਰ ਲਓ। ਸ਼ੈਤਾਨ ਚਾਹੁੰਦਾ ਹੈਗਾ ਆ, ਪਰ ਉਹ ਨਹੀਂ ਚਾਹੁੰਦਾ ਕਿ ਤੁਸੀਂ ਉਸ ਨੂੰ ਪਰਮੇਸ਼ਵਰ ਕਰਕੇ, ਕਿਹਨੂੰ? ਯਿਸੂ ਨੂੰ ਕੀ ਆ ਕਬੂਲ ਕਰੋ। ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਜਿਸ ਨੇ ਮੈਨੂੰ ਕਬੂਲ ਕੀਤਾ, ਉਸ ਨੇ ਮੇਰੇ ਘੱਲਣ ਵਾਲੇ ਨੂੰ ਕੀ ਆ ਕਬੂਲ ਕੀਤਾ ਹੈਗਾ ਆ। ਮੈਂ ਜਗਤ ਦੇ ਵਿੱਚ ਜੋਤੀ ਬਣ ਕੇ ਆਇਆ ਹੈਗਾ, ਮੈਂ ਜਗਤ ਦੇ ਵਿੱਚ ਚਾਨਣ ਬਣ ਕੇ ਕੀ ਆ ਆਇਆ ਹੈਗਾ ਆ। यदि कोई मेरी बातें सुनकर ना माने तो मैं उसे दोषी नहीं ठहराता। ਸੋ ਯਿਸੂ ਮਸੀਹ ਕੇ ਦੋਸ਼ੀ ਠਹਿਰਾਉਣ ਲਈ ਕਿਸੇ ਨੂੰ ਵੀ ਕੀ ਆ ਨਹੀਂ ਆਏ, क्योंकि मैं जगत को दोषी ठहराने के लिए नहीं आया। ਯਿਸੂ ਮਸੀਹ ਤੁਹਾਨੂੰ ਦੋਸ਼ੀ ਕੀ ਆ ਨਹੀਂ ਠਹਿਰਾਉਂਦਾ, परंतु जगत ਦਾ उद्धार करने के लिए आया हूँ। ਪਰੰਤੂ ਜਗਤ ਕਾ ਮੁਕਤੀਦਾਤਾ ਯਿਸੂ ਮਸੀਹ ਮੁਕਤੀ ਦੇਣ ਕੀ ਆਏ ਹੈਗੇ ਆ। ਜਿਸ ਤਰ੍ਹਾਂ ਹੁਣ ਤੁਹਾਡੇ ਕੋਲ ਗਲਤੀ ਹੋ ਜਾਂਦੀ ਹੈਗੀ ਆ ਜਾਂ ਤੁਹਾਡੇ ਕੋਲ ਕੋਈ ਪਾਪ ਹੋ ਜਾਂਦਾ ਹੈਗਾ, ਤੇ ਫਿਰ ਕੀ ਹੁੰਦਾ ਹੈਗਾ? ਲੋਕ, ਦੁਨੀਆ ਤੁਹਾਡੇ ਤੇ ਉਂਗਲਾਂ ਕਰਦੀ ਹੈਗੀ, ਦੁਨੀਆ ਤੁਹਾਨੂੰ ਥੱਲੇ ਖਿੱਚਦੀ ਹੈਗੀ। ਜਿਸ ਤਰ੍ਹਾਂ ਮੇਰੀ ਲਾਈਫ ਦੇ ਵਿੱਚ ਕਾਫੀ ਉੱਪਰ ਥੱਲੇ ਰਹੀਆਂ ਇਹ ਚੀਜ਼ਾਂ, ਕੁਝ ਗਲਤੀਆਂ ਹੋਈਆਂ, ਕੁਝ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਲੋਕ ਕੀ ਇਨਵੋਲਵ ਹੋਏ ਹੈਗੇ ਆ, ਤੇ ਬਹੁਤ ਮਸੀਹੀ ਕ੍ਰਿਸਚਨਾਂ ਨੇ, ਉਹਨਾਂ ਨੇ ਕੀ ਹੈਗਾ ਆ, ਤੇ ਉਹਨਾਂ ਨੇ ਮੈਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕੀਤੀ ਹੈਗੀ, ਨਾ ਕਿ ਮੈਨੂੰ ਚੱਕਣ ਦੀ, ਕਿਉਂਕਿ ਉਹ ਦੋਸ਼ ਕੀ ਆ ਲਾਉਣ ਦੇ ਲਈ ਕੀ ਹੈ ਸਾਰਿਆਂ ਨਾਲੋਂ ਕੀ ਹੈ ਪਹਿਲਾਂ ਹੋ ਜਾਂਦੇ ਹੈਗੇ ਆ। ਬਾਈਬਲ ਦੇ ਵਿੱਚ ਕੀ ਲਿਖਿਆ? ਜਿਹੜਾ ਦੋਸ਼ ਲਾਉਣਾ ਹੈਗਾ ਉਹ ਕਿਹਦਾ ਆ? ਸ਼ੈਤਾਨ ਦਾ ਕੰਮ ਹੈਗਾ। ਦੋਸ਼ੀ ਜਿਹੜਾ ਹੈ, ਜਿਹੜਾ ਦੋਸ਼ ਲਾਉਣ ਵਾਲਾ ਹੈਗਾ, ਹਮੇਸ਼ਾ ਮੌਕਾ ਲੱਭਦਾ ਰਹਿੰਦਾ ਹੈਗਾ। ਇਸੇ ਤਰ੍ਹਾਂ ਜਿਹੜੇ ਮਸੀਹੀ ਲੋਕ ਜਿਹੜੇ ਆਪਣੇ ਆਪ ਨੂੰ ਕ੍ਰਿਸਚਨ ਕਹਿੰਦੇ ਹੈਗੇ ਆ, ਉਹ ਸ਼ੈਤਾਨ ਦੇ ਕੀ ਹੈਗੇ ਪੁੱਤਰ ਧੀਆਂ ਹੈਗੇ ਆ। ਉਹ ਮੌਕਾ ਲੱਭਦੇ ਰਹਿੰਦੇ ਹੈਗੇ ਆ ਕਿ ਕਿਹਦੇ ਤੇ ਉਹ ਦੋਸ਼ ਲਾਉਣ, ਕਿਹਦੀਆਂ ਕਮੀਆਂ ਕੱਢਣ, ਤਾਂ ਕਿ ਉਹ ਇਸ ਕਰਕੇ ਨਹੀਂ ਕਰਦੇ ਕਿ ਰਾਈਟ ਉਹਨੂੰ ਬੁਰਾ ਕਹਿਣਾ, ਕਿਸੇ ਨੂੰ ਬੁਰਾ ਕਹਿਣਾ ਹੈਗਾ, ਇਸ ਕਰਕੇ ਕਹਿੰਦੇ ਤਾਂ ਕਿ ਉਹ ਸਾਡੇ ਕੋਲ ਆ ਕੇ ਸਾਡੇ ਪੈਰਾਂ ਤੇ ਡਿੱਗ ਪਵੇ। ਆਪਣਾ ਕੰਟਰੋਲ ਚਾਹੁੰਦੇ ਹੈਗੇ। ਕੰਟਰੋਲ ਕੌਣ ਚਾਹੁੰਦਾ ਹੈਗਾ? ਸ਼ੈਤਾਨ ਚਾਹੁੰਦਾ ਹੈਗਾ। ਉਹ ਪਰਮੇਸ਼ਵਰ ਦੇ ਨਹੀਂ ਬਲਕਿ ਸ਼ੈਤਾਨ ਦੇ ਪੁੱਤਰ ਧੀਆਂ ਹੈਗੇ ਆ, ਪਰ ਉਹਨਾਂ ਨੇ ਆਪਣੇ ਆਪ ਤੇ ਕੀ ਹੈਗਾ ਨਕਾਬ ਪਹਿਨਿਆ ਹੋਇਆ ਹੈਗਾ ਆ ਮੂੰਹ ਦੇ ਉੱਤੇ, ਦਿਖਾਲਣ ਦੇ ਲਈ ਵੀ ਅਸੀਂ ਮਸੀਹ ਹੈਗੇ ਆ। ਪਰ ਜਦੋਂ ਉਹ ਕਿਸੇ ਤੇ ਉਂਗਲੀਆਂ ਚੁੱਕਦੇ ਹੈਗੇ ਆ, ਦੋਸ਼ ਲਾਉਂਦੇ ਹੈਗੇ ਆ, ਉਦੋਂ ਕੀ ਹੈਗਾ ਉਹ ਸ਼ੈਤਾਨ ਦੇ ਪੁੱਤਰ ਧੀਆਂ, ਪਤਾ ਲੱਗਦਾ ਕਿ ਉਹ ਸ਼ੈਤਾਨ ਦੇ ਹਨ। ਸੋ ਮੇਰੇ ਭੈਣੋ ਤੇ ਭਰਾਵੋ, ਯਿਸੂ ਮਸੀਹ ਦੋਸ਼ ਲਾਉਣ ਨਹੀਂ ਆਇਆ। ਹਾਂ, ਤੁਹਾਡਾ ਨਿਆਂ ਜ਼ਰੂਰ ਕਰੇਗਾ, ਉਹ ਛੱਡੇਗਾ ਨਹੀਂ ਕਿਸੇ ਨੂੰ ਵੀ, ਕਿਉਂਕਿ ਉਹ ਕੀ ਹੈਗਾ? ਨਿਆਂਈ ਪਰਮੇਸ਼ਰ ਆ, ਉਹ ਧਰਮੀ ਪਰਮੇਸ਼ਰ ਹੈਗਾ। ਜਿਸ ਤਰ੍ਹਾਂ ਜੱਜ ਆ, ਜੇਕਰ ਉਹ ਭਾਵ ਗਲਤ ਨੂੰ ਗਲਤ ਕਹੇਗਾ, ਸਹੀ ਨੂੰ ਸਹੀ ਕਹੇਗਾ, ਉਹ ਧਰਮੀ ਜੱਜ ਕਹਾਵੇਗਾ, ਉਹ ਪੂਰਾ ਨਿਆਂ ਕਰੇਗਾ। ਇਸੇ ਤਰ੍ਹਾਂ ਯਿਸੂ ਆ, ਉਹ ਇੱਕ ਦਿਨ ਕੀ ਕਰੇਗਾ? ਨਿਆਂ ਕਰੇਗਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਉਹ ਮੌਕੇ ਤੇ ਮੌਕਾ, ਮੌਕੇ ਤੇ ਮੌਕਾ, ਮੌਕੇ ਤੇ ਮੌਕਾ ਕੀ ਹੈ ਯਿਸੂ ਮਸੀਹ ਦਿੰਦਾ ਰਹੇਗਾ, ਤਾਂ ਕਿ ਤੁਸੀਂ ਉਹਦੇ ਪਿਆਰ ਦੇ ਵਿੱਚ ਤੁਸੀਂ ਉਹਦੇ ਕੋਲ ਮੁੜ ਕੇ ਆ ਜਾਓ ਤੇ ਤੁਹਾਡੇ ਤੇ ਕੋਈ ਵੀ ਦੋਸ਼ ਕੀ ਆ ਨਹੀਂ ਲੱਗੇਗਾ। ਹਾਲੇਲੂਇਆ, ਹਾਲੇਲੂਇਆ। ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਬਹੁਤ ਸਾਰੇ ਲੋਕਾਂ ਨੂੰ ਬਰਕਤ ਮਿਲੇਗੀ। ਤੇ ਜੋ ਸ਼ੈਤਾਨ ਦੇ ਬੰਧਨ 'ਚ ਫਸਿਆ ਨੇ, ਇਸ ਸੋਚ ਦੇ ਵਿੱਚ ਫਸਿਆ ਨੇ ਕਿ ਲੋਕ ਕੀ ਕਹਿੰਦੇ ਹੈਗੇ ਆ, ਦੁਨੀਆ ਕੀ ਕਹਿ ਰਹੀ ਹੈਗੀ ਆ, ਅਸੀਂ ਰੱਬ ਵਿੱਚ ਅੱਗੇ ਵਧੀਏ, ਸਾਡੇ ਤੋਂ ਗਲਤੀਆਂ ਹੋ ਗਈਆਂ, ਅਸੀਂ ਪਰਫੈਕਟ ਨਹੀਂ ਹੈਗੇ, ਸਾਡੇ 'ਚ ਕਮੀਆਂ ਹੈਗੀਆਂ ਆ। ਯਿਸੂ ਮਸੀਹ ਕਮੀਆਂ ਵਾਲਿਆਂ ਨੂੰ ਸੱਦਦਾ ਹੈਗਾ ਤਾਂ ਕਿ ਉਹ ਜਿਨ੍ਹਾਂ 'ਚ ਕਮੀਆਂ ਨਹੀਂ ਹੈਗੀਆਂ, ਕਿ ਜਿਹੜੇ ਸਮਝਦੇ ਆ ਸਾਡੇ ਕੋਲ ਕਮੀਆਂ ਨਹੀਂ ਹੈਗੀਆਂ, ਉਹਨਾਂ ਨੂੰ ਕੀ ਕਰ ਸਕੇ? ਸ਼ਰਮਿੰਦਿਆਂ ਕਰ ਸਕੇ। ਹਾਲੇਲੂਇਆ। ਯਿਸੂ ਮਸੀਹ ਦੇ ਚੇਲੇ ਸੀਗੇ, ਸਾਰਿਆਂ ਦੇ ਵਿੱਚ ਕਮੀਆਂ ਸੀਗੀਆਂ, ਪਰ ਯਿਸੂ ਮਸੀਹ ਨੇ ਉਹਨਾਂ ਨੂੰ ਕੀ ਕੀਤਾ? ਯੂਜ਼ ਕੀਤਾ। ਹਾਲੇਲੂਇਆ। जो मुझे तुच्छ जानता है वह मेरी बातें ग्रहण नहीं करता है। ਯਿਸੂ ਮਸੀਹ ਕਹਿੰਦੇ ਜਿਹੜਾ ਮੈਨੂੰ ਕੁਝ ਵੀ ਨਹੀਂ ਸਮਝਦਾ, ਜੇ ਤੁੱਛ, ਜਿੱਦਾਂ ਯਿਸੂ ਮਸੀਹ ਨੂੰ ਕਹਿੰਦਾ ਨਾ ਉਹ ਤਾਂ ਇੱਕ ਇਨਸਾਨ ਹੀ ਆ, ਉਹ ਵੀ ਯਿਸੂ ਮਸੀਹ ਨੂੰ ਤੁੱਛ ਜਾਣਨ ਵਾਲੀ ਗੱਲ ਹੈਗੀ ਆ। ਉਹ ਯਿਸੂ ਮਸੀਹ ਦੀ ਗੱਲਾਂ ਨੂੰ ਗ੍ਰਹਿਣ ਨਹੀਂ ਕਰੇਗਾ। ਤਾਂ ਹੀ ਜੇਕਰ ਅਸੀਂ ਬਾਈਬਲ ਦੀਆਂ ਗੱਲਾਂ ਕਿਸੇ ਮੁਸਲਮਾਨ ਨੂੰ ਜਾਂ ਕਿਸੇ ਹੋਰ ਨੂੰ ਜਾਂ ਕਿ ਕ੍ਰਿਸਚਨਾਂ ਨੂੰ ਵੀ, ਜਿਹੜੇ ਯਿਸੂ ਮਸੀਹ ਨੂੰ ਸਿਰਫ ਇੱਕ ਅੱਛਾ ਇਨਸਾਨ ਸਮਝਦੇ ਆ, ਉਹਨਾਂ ਨੂੰ ਵੀ ਤੁਸੀਂ ਪ੍ਰਭੂ ਦੀਆਂ ਗੱਲਾਂ ਦੱਸਣਗੇ, ਉਹਨਾਂ ਨੂੰ ਕੀ ਗ੍ਰਹਿਣ ਨਹੀਂ ਕਰੇਗੇ। ਤਾਂ ਹੀ ਤਾਂ ਬਾਈਬਲ ਦੇ ਵਿੱਚ ਲਿਖਿਆ ਗਿਆ, ਹੀਰੇ ਮੋਤੀ ਜਿਹੜੇ ਹੈਗੇ ਆ, ਉਹ ਕੀ ਹੈਗਾ, ਸੂਰਾਂ ਦੇ ਅੱਗੇ ਨਾ ਸੁੱਟੋ। ਤੁਹਾਨੂੰ ਕੋਈ ਫੋਰਸ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਗ੍ਰਹਿਣ ਕਰਦਾ ਹੈਗਾ ਆ, ਉਹਨੂੰ ਦਿਓ, ਜਿਹੜਾ ਨਹੀਂ ਗ੍ਰਹਿਣ ਕਰਦਾ ਉਸ ਨੂੰ ਕੀ ਆ, ਨਾ ਦਵੋ। हालेलुया, हालेलुया। जो मुझे तुच्छ जानता है वह मेरी बातें ग्रहण नहीं करता है। उसको दोषी ठहराने वाला तो एक है, अर्थात जो वचन मैंने कहा है वह ही पिछले दिन में उसे दोषी ठहरावेगा। ਜਿਹੜਾ ਬਚਨ ਮੈਂ ਕਹਿ ਰਿਹਾ ਹੈਗਾ, ਇਹੀ ਉਹਨੂੰ ਦੋਸ਼ੀ ਕੀ ਆ, ਠਹਿਰਾਵੇਗਾ। ਕਿਸ ਤਰ੍ਹਾਂ? ਇਹ ਬਚਨ ਹੀ ਉਹਦੇ ਸਾਹਮਣੇ ਆ ਜਾਵੇਗਾ। ਇਹ ਲਿਖਿਆ ਹੋਇਆ ਸੀ, ਇਹ ਤੈਨੂੰ ਦੱਸਿਆ ਹੋਇਆ ਸੀਗਾ, ਕਿਉਂਕਿ ਇਹ ਕਾਨੂੰਨ ਆ ਜਿਹੜਾ ਪਰਮੇਸ਼ਰ ਦਾ ਬਚਨ ਆ, ਇਹ ਕਾਨੂੰਨ ਆ, ਇਹ ਲਾਅ ਆ, ਇਹ ਲਿਖਿਆ ਹੋਇਆ ਹੈਗਾ ਆ, ਇਹ ਸੰਵਿਧਾਨ ਆ। ਤੇ ਪੋਥੀਆਂ ਖੋਲ੍ਹੀਆਂ ਜਾਣਗੀਆਂ, ਪਰਮੇਸ਼ਰ ਦਾ ਬਚਨ ਖੋਲ੍ਹਿਆ ਜਾਵੇਗਾ ਤੇ ਪਰਮੇਸ਼ਰ ਦਾ ਬਚਨ ਹੀ ਕੀ ਆ, ਤੁਹਾਨੂੰ ਦੋਸ਼ੀ ਠਹਿਰਾਵੇਗਾ। ਹਾਲੇਲੂਇਆ। ਅੱਜ ਮੌਕਾ ਹੈ, ਯਿਸੂ ਮਸੀਹ ਨਿਆਂ ਕਰੇਗਾ ਤੁਹਾਡਾ। क्योंकि मैंने अपनी ओर से बातें नहीं की, परंतु पिता जिसने मुझे भेजा है उसी ने मुझे आज्ञा दी है कि क्या क्या कहूं और क्या क्या करूं। ਜਿਸ ਤਰ੍ਹਾਂ ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਜਿਸ ਤਰ੍ਹਾਂ ਤੁਹਾਡਾ ਆਤਮਾ ਹੈਗਾ ਆ, ਉਹ ਤੁਹਾਡੇ ਮਨ ਦੇ ਨਾਲ ਗੱਲ ਕਰਦਾ ਹੈਗਾ, ਇਸੇ ਤਰ੍ਹਾਂ ਪਿਤਾ ਕੀ ਆ, ਯਿਸੂ ਨਾਲ ਗੱਲ ਕਰਦਾ ਹੈਗਾ ਆ, ਤੇ ਜੋ ਤੁਹਾਡਾ ਮਨ ਜਿਹੜਾ ਹੈਗਾ ਉਹ ਤੁਹਾਡੇ ਸਰੀਰ ਨਾਲ ਗੱਲ ਕਰਦਾ ਹੈਗਾ ਆ, ਤੇ ਇਸੇ ਤਰ੍ਹਾਂ ਯਿਸੂ ਮਸੀਹ ਕੀ ਆ, ਪਵਿੱਤਰ ਆਤਮਾ ਨਾਲ ਗੱਲ ਕਰਦਾ ਹੈ, ਪਵਿੱਤਰ ਆਤਮਾ ਅੱਗੇ ਕੰਮ ਕਰਦਾ ਹੈ। ਸੋ ਇੱਥੇ ਕੀ ਆ, क्या क्या कहूं, क्या बोलूं, और मैं जानता हूं कि उसकी आज्ञा अनंत जीवन है, इसीलिए मैं जो कुछ बोलता हूं वह जैसा पिता ने मुझे कहा है वैसा ही बोलता हूं। ਯਿਸੂ ਮਸੀਹ ਉਸੇ ਤਰ੍ਹਾਂ ਕੀ ਬੋਲਦੇ। ਕੰਕਲੂਜਨ ਕੀ ਹੈ ਕਿ ਜੇਕਰ ਤੁਸੀਂ ਪਰਮੇਸ਼ਵਰ ਨੂੰ ਦੇਖਣਾ ਚਾਹੁੰਦੇ ਹੈਗੇ ਆ, ਤਾਂ ਤੁਹਾਨੂੰ ਯਿਸੂ ਨੂੰ ਪਹਿਚਾਨਣ ਦੀ ਜ਼ਰੂਰਤ ਹੈਗੀ ਆ। ਉਹਦੇ ਕੋਲ ਆ ਜਾਈਏ, ਉਹਨੂੰ ਅਪਣਾ ਲਈਏ, ਆਪਣੇ ਸਿਰ ਨੂੰ ਝੁਕਾ ਲਈਏ। ਉਹ ਮੁਕਤੀ ਦਾਤਾ ਹੈ, ਉਹ ਜਿਉਂਦਾ ਪਰਮੇਸ਼ਵਰ ਹੈ, ਉਹਦੇ ਚਰਨਾਂ 'ਚ ਆ ਜਾਈਏ। ਹਾਲੇਲੂਇਆ।
ਸ਼ੈਤਾਨ ਹੋ ਸਕਦਾ ਬਹੁਤ ਸਾਰੀਆਂ ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਪਾ ਰਿਹਾ ਹੈ, ਪਰ ਮੇਰੇ ਪਿਆਰਿਓ, ਪਰ ਯਿਸੂ ਮਸੀਹ ਤੁਹਾਨੂੰ ਸੱਦ ਰਿਹਾ ਹੈ। ਯਿਸੂ ਤੁਹਾਨੂੰ ਬੁਲਾ ਰਿਹਾ ਹੈ। ਹਾਲੇਲੂਇਆ। ਉਹ ਕਹਿ ਰਿਹਾ, ਮੇਰੇ ਕੋਲ ਆ ਜਾਓ, ਮੇਰੇ ਪੁੱਤਰ ਮੇਰੇ ਕੋਲ ਆ ਜਾ, ਮੇਰੀ ਧੀ ਮੇਰੇ ਕੋਲ ਆ ਜਾ। ਗੁਨਾਹ, ਸ਼ੈਤਾਨ ਤੈਨੂੰ ਦੁਨੀਆ ਵੱਲ ਲਿਜਾ ਰਿਹਾ ਹੈ। ਤੂੰ ਇਸ ਦੁਨੀਆ ਦੇ ਵਿੱਚ ਨਹੀਂ ਰਹਿਣਾ, ਇਹ ਦੁਨੀਆ ਤੇਰੀ ਨਹੀਂ ਹੈ। ਤੂੰ ਮੇਰਾ ਹੈ, ਮੈਂ ਤੇਰਾ। ਪਰਮੇਸ਼ਵਰ ਨੇ ਇਨਸਾਨ ਨੂੰ ਆਪਣੀ ਸ਼ਕਲ ਤੇ ਬਣਾਇਆ। ਪਰਮੇਸ਼ਵਰ ਕਹਿ ਰਿਹਾ ਕਿ ਤੂੰ ਮੇਰੇ ਚੋਂ ਨਿਕਲਿਆ ਹੈ, ਆ ਕੇ ਮੇਰੇ ਚ ਰਲ ਜਾ, ਵਾਪਸ ਆ ਜਾ, ਤੈਨੂੰ ਮੈਂ ਬੁਲਾ ਰਿਹਾ, ਆ ਜਾ। Hallelujah, glory Jesus, hallelujah. ਇੰਦਾ ਰਾਬਾ ਸ਼ਿੰਦਾ ਲਾ ਮਾਸ਼ਾਨਾ ਨਾਖਾ ਲਾ ਮੰਦਲਾ। Wonderful Jesus Christ, hallelujah. ਸਾਰੀ ਅੰਧਕਾਰ ਦੀ ਤਾਕਤ ਨੂੰ ਯਿਸੂ ਦੇ ਨਾਂ 'ਚ ਬੰਨ੍ਹ ਦੇਣਾ, ਡਾਂਟ ਦੇਣਾ, ਯਿਸੂ ਕੇ ਨਾਮ ਸੇ ਦੂਰ ਹੋ ਜਾ। ਸਾਰੀਆਂ ਸ਼ੈਤਾਨ ਦੀਆਂ ਤਾਕਤਾਂ, ਅੰਧਕਾਰ ਦੀਆਂ ਤਾਕਤਾਂ ਯਿਸੂ ਦੇ ਨਾਂ 'ਚ ਜਾਂਦੀਆਂ ਰਹਿਣ। ਸਾਰੇ ਬੰਧਨ ਟੁੱਟ ਜਾਣ, ਹਾਲੇਲੂਇਆ। ਸਾਰੀਆਂ ਬਿਮਾਰੀਆਂ, ਕਮਜ਼ੋਰੀਆਂ ਯਿਸੂ ਦੇ ਨਾਂ 'ਚ ਜਾਂਦੀਆਂ ਰਹਿਣ। ਹਾਲੇਲੂਇਆ, ਹਾਲੇਲੂਇਆ। ਮੇਰੇ ਭੈਣੋ ਤੇ ਭਰਾਵੋ, ਆਪਣੀ ਜ਼ਿੰਦਗੀ ਪ੍ਰਭੂ ਨੂੰ ਦੇ ਦਈਏ। ਪ੍ਰਭੂ ਯਿਸੂ ਮਸੀਹ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਹਾਲੇਲੂਇਆ। ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦਾ, ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਪਰਮੇਸ਼ਰ ਹੋ, ਤੁਸੀਂ ਪਰਮੇਸ਼ਰ ਦੇ ਪੁੱਤਰ ਹੋ ਤੇ ਖੁਦਾਵੰਦ ਪ੍ਰਭੂ ਯਿਸੂ ਮਸੀਹ, ਜਿਸ ਤਰ੍ਹਾਂ ਤੁਸੀਂ ਮੈਨੂੰ ਸੰਭਾਲ ਕੇ ਰੱਖਿਆ ਖੁਦਾਵੰਦਾ, ਹੋਰ ਵੀ ਜਿੰਨੇ ਸੁਣ ਰਹੇ ਹਨ ਉਹਨਾਂ ਨੂੰ ਸੰਭਾਲਣਾ ਤੇ ਉਹਨਾਂ ਨੂੰ ਅਕਲ ਤੇ ਬੁੱਧੀ ਦੇਣਾ। ਤੁਹਾਡੇ ਨਾਮ ਚ ਯਿਸੂ ਦੇ ਨਾਮ ਚ, ਆਮੀਨ, ਆਮੀਨ, ਆਮੀਨ। ਅਗਲੇ ਹਫ਼ਤੇ ਜ਼ਰੂਰ ਮਿਲਾਂਗੇ ਤੇ ਇਹ ਸਾਡੇ ਨਾਲ ਜੁੜੇ ਰਹੀਏ ਤੇ ਸਾਰੇ ਭੈਣ ਭਰਾਵਾਂ ਦੇ ਲਈ ਜੋ ਮਸੀਹ ਲੋਕ ਹਨ, ਉਹਨਾਂ ਲਈ ਪ੍ਰਾਰਥਨਾ ਕਰਦੇ ਰਹੀਏ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਹੈਗਾ, ਇੱਕ ਦੂਸਰੇ ਲਈ ਕੀ ਕਰਦੇ ਰਹੋ? ਪ੍ਰਾਰਥਨਾ ਕਰਦੇ ਰਹੋ। ਮੇਰੇ ਲਈ ਪ੍ਰਾਰਥਨਾ ਕਰਿਓ, ਮੈਨੂੰ ਵੀ ਤੁਹਾਡੀ ਪ੍ਰਾਰਥਨਾ ਦੀ ਕੀ ਆ ਜ਼ਰੂਰਤ ਹੈ। God bless you.